ਮੇਰੀ ਕੋਠੀ 'ਤੇ ਕਬਜ਼ਾ ਕਰ ਲਿਆ ਜੀ, ਉਹਦੇ ਕਰਕੇ ਕਾਨਫਰੰਸ ਕੀਤੀ ਹੈ।
ਜੀ।
ਕ ਸਾਰੇ ਪਾਸੇ ਅਸੀਂ ਘੁੰਮ ਘੁਮਾ ਹਟੇ, ਕੋਈ ਸੁਣਿਆ ਨਹੀਂ, ਸੁਣਾਈ ਨਹੀਂ ਕੀਤੀ ਕਿਸੇ ਨੇ ਸਾਡੀ, ਤਾਂ ਸਾਨੂੰ ਆਹ ਮੰਨ ਲਾ ਸਟੈਪ ਚੱਕਣਾ ਪਿਆ।
ਇਹ ਜਿਹੜਾ ਬੁੜਾ ਹੈਗਾ, ਇਹ ਚਾਰੇ ਪਾਸੇ ਕਰਤੂਤਾਂ ਇਹੀ ਕਰਦਾ ਫਿਰਦਾ।
ਕਾਗਜ਼ ਤਾਂ ਜੀ ਬਣਾ ਰਹੇ ਨੇ ਦੋ ਹਜ਼ਾਰ ਛੇ ਆਪਣੇ ਛੇ ਦੂਜੇ ਮਹੀਨੇ ਛੇ ਤਰੀਕ ਦੇ, ਫਰਵਰੀ ਦੇ, ਮੇਰੇ ਨਾਂ 'ਤੇ ਐਫੀਡੇਵਿਟ ਕਢਵਾਇਆ ਹੋਇਆ।
ਹੂੰ ਹੂੰ
ਤੇ ਇਹ ਝੂਠ ਤੂਫਾਨ ਬੋਲ ਰਿਹਾ, ਕਹਿੰਦਾ ਮੈਂ ਇੱਥੇ ਹੈ ਨਹੀਂ ਸੀਗਾ। ਇਹ ਜਾਂਦਾ ਮਾਰਚ ਦੇ ਵਿੱਚ ਤੇ ਰਜਿਸਟਰੀ ਹੋਈ ਹੋਈ ਆ ਫਰਵਰੀ ਦੇ ਵਿੱਚ।
ਡੇਢ ਦੋ ਮਹੀਨੇ ਪਹਿਲਾਂ ਹੀ ਕਿਸੇ ਨੇ ਇੱਥੋਂ ਸਾਨੂੰ ਕਿਸੇ ਨੇ ਟੈਲੀਫੋਨ ਕੀਤਾ ਵੀ ਤੁਹਾਡੀ ਕੋਠੀ 'ਤੇ ਮਤਲਬ ਕਬਜ਼ਾ ਹੋ ਰਿਹਾ, ਇਸ ਤਰ੍ਹਾਂ ਕਾਗਜ਼ ਬਣਾ ਰਹੀ ਆ ਵੀ ਕਬਜ਼ਾ ਹੋ ਰਿਹਾ, ਵੀ ਆ ਕੇ ਸੰਭਾਲ ਲਓ।
ਪਹਿਲਾਂ ਇਹਨੇ ਆਪਦੇ ਭਰਾ ਦੇ ਥਾਂ ਦੇ ਉੱਤੇ ਕੋਠੀ ਪਾਈ ਹੈ ਕਬਜ਼ਾ ਕਰਕੇ, ਜਿਹਦਾ ਆਲਰੇਡੀ ਇਹਦੇ ਉੱਤੇ ਕੇਸ ਚੱਲ ਰਿਹਾ, ਇਹਦੇ ਭਰਾ ਨੇ ਕੀਤਾ ਹੋਇਆ।
ਛੇ ਸੱਤ ਮੈਂਬਰ ਆ ਜੀ ਇਕੱਠੇ ਰਲੇ ਹੋਏ, ਜਿਨ੍ਹਾਂ ਨੇ ਇਹ ਸਾਰਾ ਘਪਲਾ ਕੀਤਾ। ਯਾਨੀ ਇਹ ਮਾਸਟਰ ਮਾਈਂਡ ਇਹ ਆ, ਇਹ ਕਿਰਾਏ ਇਹ ਰਹੀ ਆ।
ਤੇ ਇਸ ਬੁੜੇ ਨੇ ਚੋਰੀ ਵਿਆਹ ਕਰਵਾ ਲਿਆ ਸੀਗਾ ਆਪਦੇ ਮੁੰਡੇ ਤੋਂ, ਤੇ ਚਾਰ ਮਹੀਨੇ ਬਾਅਦ ਪਤਾ ਲੱਗਿਆ, ਉਹ ਵੀ ਮੈਂ ਹੀ ਕੱਢ ਕੇ ਦਿੱਤਾ ਵੀ ਇਹ ਕਿਹਦੇ ਨਾਲ ਗੱਲਾਂ ਕਰਦਾ, ਮਤਲਬ ਉਹ ਸਾਰਾ ਕੁਝ A to Z address ਵਗੈਰਾ ਦੇ ਮੁੰਡੇ ਨੂੰ ਕਢਾ ਕੇ ਦਿੱਤਾ।
ਇਹ ਕਹਿੰਦੀ ਨਾ ਆ ਕੇ ਬੰਦੇ ਬਹਿ ਗਏ, ਇਹ ਜਦੀ ਪੁਲਿਸ ਨੂੰ ਟੈਲੀਫੋਨ ਕਰਦੇ ਆ, ਉਹ ਹੁਣ ਵੀ ਆ ਕੇ ਬਹਿੰਦੇ ਆ, ਕਿਉਂ ਨਹੀਂ ਕਰਦੇ ਪੁਲਿਸ ਨੂੰ ਟੈਲੀਫੋਨ? ਬਈ ਮਾਸਟਰ ਮਾਈਂਡ ਤਾਂ ਹੈ ਗੁ- ਗੁਰਪ੍ਰੀਤ ਗੁਰਵੀ ਆ ਜੀ।
ਹੂੰ ਕੌਣ ਨੇ ਜੀ ਇਹ?
ਉਹ ਉਹ ਹੈਗੇ ਜੀ ਹਰਮੀਤ ਸਿੰਘ ਆਪਣੇ ਪਠਾਨ ਮਾਜਰੇ, ਜਿਹੜਾ ਐਮ ਐਲ ਏ ਆਮ ਪਾਰਟੀ ਦਾ, ਉਹਦੇ ਘਰ ਵਾਲੀ ਦੱਸਦੀ ਆ।
ਹੂੰ ਇਸੇ ਤਰ੍ਹਾਂ ਹੀ ਤੁਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਕਿਸ ਕਾਰਨਾਂ ਕਰਕੇ ਕੀਤੀ, ਦੱਸ ਦਿਓ।
ਮੇਰੀ ਕੋਠੀ 'ਤੇ ਕਬਜ਼ਾ ਕਰ ਲਿਆ ਜੀ, ਉਹਦੇ ਕਰਕੇ ਕਾਨਫਰੰਸ ਕੀਤੀ ਹੈ।
ਜੀ।
ਕ ਸਾਰੇ ਪਾਸੇ ਅਸੀਂ ਘੁੰਮ ਘੁਮਾ ਹਟੇ, ਕੋਈ ਸੁਣਿਆ ਨਹੀਂ, ਸੁਣਾਈ ਨਹੀਂ ਕੀਤੀ ਕਿਸੇ ਨੇ ਸਾਡੀ, ਤਾਂ ਸਾਨੂੰ ਆਹ ਮੰਨ ਲਾ ਸਟੈਪ ਚੱਕਣਾ ਪਿਆ।
ਤੇ ਅ, ਕੌਣ ਸੀ ਜਿਨ੍ਹਾਂ ਨੇ ਅ, ਕੋਠੀ ਤੁਹਾਡੀ ਜ਼ਬਤ ਕੀਤੀ ਹੈ?
ਉਹ ਤਾਂ ਜੀ ਇੱਕ ਮਾਸਟਰ ਮਾਈਂਡ ਤਾਂ ਹੈ ਗੁ- ਗੁਰਪ੍ਰੀਤ ਗੁਰਵੀ ਆ ਜੀ।
ਹੂੰ ਕੌਣ ਨੇ ਜੀ ਇਹ?
ਉਹ ਉਹ ਹੈਗੇ ਜੀ ਹਰਮੀਤ ਸਿੰਘ ਆਪਣੇ ਪਠਾਨ ਮਾਜਰੇ, ਜਿਹੜਾ ਐਮ ਐਲ ਏ ਆਮ ਪਾਰਟੀ ਦਾ, ਉਹਦੇ ਘਰ ਵਾਲੀ ਦੱਸਦੀ ਆ।
ਹੂੰ ਹੂੰ
ਹਾਂਜੀ,
ਜੀ। ਤੇ ਅ, ਕਦੋਂ ਤੋਂ ਅ, ਜਿਹੜੀ ਕਿ ਤੁਹਾਡੀ ਕੋਠੀ ਜਿਹਨਾਂ ਨੇ ਕਬਜ਼ਾ ਕੀਤਾ ਵਾ, ਕਦੋਂ ਤੋਂ ਕੀਤਾ ਵਾ?
ਇਹਨੂੰ ਹੋ ਗਏ ਦੋ, ਇਹ ਕਾਗਜ਼ ਤਾਂ ਜੀ ਬਣਾ ਰਹੇ ਨੇ ਦੋ ਹਜ਼ਾਰ ਛੇ ਆਪਣੇ ਛੇ ਦੂਜੇ ਮਹੀਨੇ ਛੇ ਤਰੀਕ ਦੇ, ਫਰਵਰੀ ਦੇ, ਮੇਰੇ ਨਾਂ 'ਤੇ ਐਫੀਡੇਵਿਟ ਕਢਵਾਇਆ ਹੋਇਆ।
ਹੂੰ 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 ਹੂੰ
ਮੈਂ ਉਹ ਸੀਗਾ ਤਾਂ ਇੱਥੇ ਹੀ, ਪਰ ਮੈਂ ਮੰਨ ਲਏ ਕੋਈ ਕੁਛ ਨਹੀਂ, ਮਤਲਬ ਕਿ ਸਾਰੇ ਜਾਅਲੀ ਸਾਈਨ ਨਾ, ਮੈਂ ਕੁਛ ਨਹੀਂ ਕੀਤਾ, ਨਾ ਹੀ ਮੈਨੂੰ ਪਤਾ।
ਮਤਲਬ ਕਿ ਤੁਸੀਂ ਸਾਇੰਸ ਕੁਝ ਨਹੀਂ ਕਰਿਆ ਸੀਗਾ, ਇਹਨਾਂ ਨੇ ਜਾਲੀ ਸਾਈਨਾਂ ਤੇ ਸਾਰਾ ਕੁਝ ਆਧਾਰ ਤੇ ਕਰਾਤਾ ਸਾਰਾ ਕੰਮ।
ਹਾਂ, ਨਾ ਹੀ ਮੈਨੂੰ ਪਤਾ।
ਹੂੰ
ਅਤੇ ਜਦੋਂ ਅਸੀਂ ਮੈਂ ਪੰਜ ਦੇ ਪੰਜ ਮਾਰਚ ਨੂੰ ਚਲਿਆ ਗਿਆ ਸੀ, ਬੇਟਾ ਵੀ ਮੇਰਾ ਚਲਾ ਗਿਆ ਸੀਗਾ, ਦੋਨੇ ਆਏ ਹੋਏ ਸੀ ਅਸੀਂ।
ਹੂੰ
ਅਤੇ ਉੱਥੇ ਆਹ ਦੋ ਕੁ ਮਹੀਨੇ ਪਹਿਲਾਂ, ਡੇਢ ਦੋ ਮਹੀਨੇ ਪਹਿਲਾਂ ਹੀ ਕਿਸੇ ਨੇ ਇੱਥੋਂ ਸਾਨੂੰ ਕਿਸੇ ਨੇ ਟੈਲੀਫੋਨ ਕੀਤਾ ਵੀ ਤੁਹਾਡੀ ਕੋਠੀ 'ਤੇ ਮਤਲਬ ਕਬਜ਼ਾ ਹੋ ਰਿਹਾ, ਇਸ ਤਰ੍ਹਾਂ ਕਾਗਜ਼ ਬਣਾ ਰਹੀ ਆ ਵੀ ਕਬਜ਼ਾ ਹੋ ਰਿਹਾ, ਵੀ ਆ ਕੇ ਸੰਭਾਲ ਲਓ।
ਹੂੰ ਇਹ ਜਾਣ ਪਛਾਣ ਕਿਵੇਂ ਬਣੀ ਸੀ ਤੁਹਾਡੀ ਇਹਨਾਂ ਨਾਲ? ਕਿਉਂਕਿ
ਜਾਣ ਪਛਾਣ ਜੀ ਇਹ ਮੇਰੇ ਬੇਟੇ ਦੀ ਸਿਸਟਰ ਇਨ ਲਾ ਆ, ਉਹਦੀ ਬੇਟੀ ਦੇ ਇਹ ਇਹ ਜਿਹੜੀ ਗੁ- ਗੁਰਪ੍ਰੀਤ ਗੁਰੀ ਹੈ, ਇਹਦੀ ਬੇਟੀ, ਉਹ ਇਕੱਠੀਆਂ ਪੜ੍ਹਦੀਆਂ ਸੀ ਸਕੂਲ ਦੇ ਵਿੱਚ।
ਹੂੰ
ਉਹ ਉਹਦੇ ਕਰਕੇ ਜ- ਉਹਦੇ ਨਾਲ ਜਾਣ ਪਛਾਣ ਸੀ। ਉਹਨੇ ਫਿਰ ਜਦੋਂ ਇੱਥੇ ਪਠਾਨ ਮਾਜਰੇ ਨਾਲ ਇਹਦੀ ਗੜਬੜ ਹੋ ਗਈ ਅਤੇ ਫਿਰ ਇਹ ਇਹਨੂੰ ਰਹਿਣ ਨੂੰ ਹੈ ਨਹੀਂ ਸੀ ਕੁਛ, ਉਹਨੇ ਇਹਦੀ ਅਪਰੋਚ ਲਾਤੀ ਵੀ ਤੁਸੀਂ ਰੱਖ ਲਓ, ਨਾਲੇ ਕੋਠੀ ਦੇਖਭਾਲ ਕਰੂਗੀ।
ਹੂੰ
ਸਾਡੇ ਮੇਰੇ ਭਤੀਜੇ ਨਾਲ ਕੇਸ ਚੱਲਦੇ ਸੀਗੇ ਵੀ ਨਾਲੇ ਤੁਸੀਂ ਪਾਵਰ ਆਫ ਅਟਾਰਨੀ ਦੇ ਦਿਓ ਇਹਨੂੰ ਵੀ ਕੇਸ ਇਹ ਲੜੂਗੀ। ਉਹ ਤਾਂ ਕਰਕੇ ਅਸੀਂ ਬਿਠਾ ਦਿੱਤੀ। ਹਾਲਾਂਕਿ ਅਸੀਂ ਖਰਚਾ ਇਹਨੂੰ ਦਿੰਦੇ ਸੀ, ਇਹਦੀ ਬੇਟੀ ਨੂੰ ਵੀ ਮੇਰਾ ਬੇਟਾ ਖਰਚਾ ਦਿੰਦਾ ਰਿਹਾ, ਤਿੰਨ ਸੌ ਚਾਰ ਸੌ ਡਾਲਰ ਰਾਸ਼ਨ ਜੇ ਜਾ ਕੇ ਦੇ ਕੇ ਆਉਣਾ। ਉਹ ਤੋਂ ਦੋ ਸੌ ਕਿਲੋਮੀਟਰ ਬੈਰੀ ਆ ਕੈਨੇਡਾ 'ਚ, ਕੈਨੇਡਾ ਦੇ ਵਿੱਚ।
ਹੂੰ ਅੱਛਾ, ਕੈਨੇਡਾ ਦੇ ਵਿੱਚ।
ਉੱਥੇ ਜਾ ਕੇ ਉਹਨੂੰ ਮਹੀਨੇ ਬਾਅਦ ਲੈ ਕੇ ਆਉਣਾ, ਫਿਰ ਛੱਡ ਕੇ ਆਉਣਾ ਉਹਨੇ।
ਹੂੰ
ਜਾਣੀ ਪੂਰੀ ਇਹ ਮੇਰੇ ਬੇਟੇ ਦੀ ਭੈਣ ਬਣੀ ਹੋਈ ਸੀਗੀ ਗੁਰਪ੍ਰੀਤ ਗੁਰੀ, ਉਹਦੇ ਕੋਲੋਂ ਰੱਖੜੀ ਬਣਾਈ ਆਹ। ਹੁਣ ਜਾਣੀ ਉਹਨੂੰ ਮੇਰੇ ਬੇਟੇ ਨੂੰ ਨਾਮ ਦਿੱਤਾ, ਪਿੱਠ 'ਚ ਛੁਰਾ ਮਾਰਿਆ ਇਹਨੇ।
ਇਹਦੇ ਵਿੱਚ ਮੈਂਬਰ ਕਿੰਨੇ ਕੁ ਨੇ? ਕਿਉਂਕਿ ਅ,
ਛੇ ਸੱਤ ਮੈਂਬਰ ਆ ਜੀ ਇਕੱਠੇ ਰਲੇ ਹੋਏ, ਜਿਨ੍ਹਾਂ ਨੇ ਇਹ ਸਾਰਾ ਘਪਲਾ ਕੀਤਾ।
ਹੂੰ
ਜਾਣੀ ਇਹ ਮਾਸਟਰ ਮਾਈਂਡ ਇਹ ਆ, ਇਹ ਕਿਰਾਏ ਇਹ ਰਹੀ ਆ।
ਹੂੰ ਹੂੰ
ਇਹ ਕਹਿੰਦੀ ਨਾ ਆ ਕੇ ਬੰਦੇ ਬਹਿ ਗਏ, ਇਹ ਜਦੀ ਪੁਲਿਸ ਨੂੰ ਟੈਲੀਫੋਨ ਕਰਦੇ ਆ, ਉਹ ਹੁਣ ਵੀ ਆ ਕੇ ਬਹਿੰਦੇ ਆ। ਕਿਉਂ ਨਹੀਂ ਕਰਦੇ ਪੁਲਿਸ ਨੂੰ ਟੈਲੀਫੋਨ ਬਈ ਗੈਰ?
ਕੀ ਇਹਨਾਂ ਦਾ ਪੁਲਿਸ ਨਾਲ ਇਹਨਾਂ ਦੀ ਜ- ਜਾਣ ਪਛਾਣ ਕਾਫੀ ਉੱਥੇ?
ਇਹ ਇਹਦੀ ਜੀ ਹਰ ਇੱਕ ਪੁਲਿਸ ਵਾਲੇ ਨਾਲ ਜਾਣ ਪਛਾਣ ਆ।
ਹੂੰ
ਇਹ ਹੁਣੇ ਜਿੱਥੇ ਵੀ ਅਸੀਂ ਜਾਂਦੇ ਹਾਂ, ਪਹਿਲਾਂ ਇਹਦਾ ਟੈਲੀਫੋਨ ਜਾ ਰਹਿੰਦਾ।
ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਕਾਰਵਾਈ ਹਲੇ ਕੋਈ ਦੇਖੋ ਦਿੱਤੀ ਹੋਈ ਆ, ਐਸ ਐਸ ਪੀ ਨੂੰ ਦਿੱਤੀ ਆ, ਡੀ I ਜੀ ਨੂੰ ਦਿੱਤੀ ਆ, ਆਈ ਜੀ ਨੂੰ ਦਿੱਤੀ ਆ, ਸੀ ਐਮ ਭਗਵੰਤ ਮਾਨ ਸਾਹਿਬ ਨੂੰ, ਉਹਨਾਂ ਨੂੰ ਉਹਨਾਂ ਨੂੰ ਮਿਲ ਕੇ ਆਏ ਆ ਅਤੇ ਉਹ ਮਾਰਕ ਹੋ ਗਏ ਆਪਣੇ ਇੱਥੇ ਸੁਧਾਰ ਥਾਣੇ 'ਚ ਆਈਆਂ ਹੋਈਆਂ ਨੇ।
ਹੂੰ ਕੀ ਅ- ਆਸ਼ਵਾਸਨ ਕੀ ਦਿੰਦੇ ਨੇ ਅੱਗੇ ਕੀ?
ਉਹ ਕਹਿੰਦੇ ਜੀ ਮੇਰੇ ਸਿਗਨੇਚਰ ਆ ਜਿਹੜੇ ਉਹ ਵੈਰੀਫਾਈ ਕਰਨ ਲਈ ਭੇਜੇ ਹੋਏ ਨੇ, ਬਈ ਉਹ ਆਉਣਗੇ ਫਿਰ ਅਸੀਂ ਕਾਰਵਾਈ ਕਰਾਂਗੇ ਇਹਨਾਂ 'ਤੇ। ਹੁਣ ਉਹ ਪਤਾ ਨਹੀਂ ਕਦੋਂ ਆਉਣਗੇ, ਕਦੋਂ ਨਹੀਂ ਆਉਣਗੇ। ਮੈਂ ਮਾਰਾ ਮਾਰਾ ਫਿਰਦਾ, ਕਦੇ ਕਿਸੇ ਦੇ ਘਰੇ, ਕਦੇ ਕਿਸੇ ਦੇ ਘਰੇ। ਈਵਨ ਮੇਰਾ ਨੁਕਸਾਨ ਵੀ, ਜਾਨੀ ਨੁਕਸਾਨ ਕਰ ਸਕਦੀ ਹੈ, ਕੋਈ ਗੱਡੀ ਮੇਰੇ ਮਗਰ ਮਾਰ ਸਕਦੀ ਹੈ। ਮੈਂ ਤਾਂ ਮਾੜੇ ਲੁਕ ਛਿਪ ਕੇ ਰਹਿ ਰਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੇ ਦੋਸਤਾਂ ਮਿੱਤਰਾਂ ਨੇ ਮੈਨੂੰ ਕੋਈ ਲਿੰਕ ਭੇਜਿਆ ਵੀ ਤੇਰੇ ਖਿਲਾਫ ਪ੍ਰੈਸ ਕਾਨਫਰੰਸ ਹੋਈ ਆ, ਜਿਹਦੇ ਵਿੱਚ ਮੇਰਾ ਕੁਝ ਵੀ ਲੈਣਾ ਦੇਣਾ ਨਹੀਂ ਹੈਗਾ, ਇੱਕ ਇੱਕ ਪਰਸੈਂਟ ਵੀ ਲੈਣਾ ਦੇਣਾ ਨਹੀਂ ਹੈਗਾ। ਇਹ ਜਿਹੜਾ ਬੁੜਾ ਹੈਗਾ, ਇਹ ਚਾਰੇ ਪਾਸੇ ਕਰਤੂਤਾਂ ਇਹੀ ਕਰਦਾ ਫਿਰਦਾ। ਪਹਿਲਾਂ ਇਹਨੇ ਆਪਦੇ ਭਰਾ ਦੇ ਥਾਂ ਦੇ ਉੱਤੇ ਕੋਠੀ ਪਾਈ ਹੈ ਕਬਜ਼ਾ ਕਰਕੇ, ਜਿਹਦਾ ਆਲਰੇਡੀ ਇਹਦੇ ਉੱਤੇ ਕੇਸ ਚੱਲ ਰਿਹਾ, ਇਹਦੇ ਭਰਾ ਨੇ ਕੀਤਾ ਹੋਇਆ। ਤੇ ਇਹ ਕੋਠੀ ਹੈਗੀ ਆ ਰਾਏਕੋਟ ਰੋਡ ਤੇ। ਤੇ ਇਸ ਬੁੜੇ ਨੇ ਚੋਰੀ ਵਿਆਹ ਕਰਵਾ ਲਿਆ ਸੀਗਾ ਆਪਦੇ ਮੁੰਡੇ ਤੋਂ, ਤੇ ਚਾਰ ਮਹੀਨੇ ਬਾਅਦ ਪਤਾ ਲੱਗਿਆ ਉਹ ਵੀ ਮੈਂ ਹੀ ਕੱਢ ਕੇ ਦਿੱਤਾ ਵੀ ਕਿਹਦੇ ਨਾਲ ਗੱਲਾਂ ਕਰਦਾ, ਮਤਲਬ ਉਹ ਸਾਰਾ ਕੁਝ A to Z address ਵਗੈਰਾ ਦੇ ਮੁੰਡੇ ਨੂੰ ਕਢਾ ਕੇ ਦਿੱਤਾ। ਤੇ ਇਹਨਾਂ ਦੇ ਆਪਸ ਦੇ ਵਿੱਚ ਪਿਓ ਪੁੱਤਾਂ ਦੀ ਲੜਾਈ ਵੀ ਹੋਈ ਸੀਗੀ ਇਸ ਮਸਲੇ ਤੇ। ਉਹ ਕਹਿੰਦਾ ਮੇਰੇ ਨਾਲ ਕੋਠੀ ਕਰਵਾ, ਇਹ ਕਹਿੰਦਾ ਮੈਂ ਨਹੀਂ ਕਰਵਾਉਣਾ। ਇਹਨਾਂ ਦਾ ਆਪਸ ਮੁੰਡੇ ਦਾ ਕਲੇਸ਼ ਪੈ ਗਿਆ ਸੀ ਇਹਦੇ ਮੁੰਡੇ ਨਾਲ। ਇਹ ਕਹਿੰਦਾ ਜਾਇਦਾਦ ਮੇਰੇ ਨਾਲ ਕਰਵਾ, ਉਹ ਕਹਿੰਦਾ ਮੈਂ ਨਹੀਂ ਕਰਵਾਉਣਾ, ਕਿਉਂਕਿ ਉਹਨੇ ਆਲਰੇਡੀ ਦੂਜਾ ਵਿਆਹ ਕਰਵਾ ਲਿਆ ਸੀਗਾ ਆਪਦੇ ਤੋਂ ਬਹੁਤ ਛੋਟੀ ਉਮਰ ਦੀ ਨਾਲ।
ਤੇ ਉਹ ਜਿਹੜੀ ਲੇਡੀ ਸੀਗੀ ਤਾਂ ਉਹ ਕਹਿੰਦੀ ਸੀ ਕਿ ਮੈਂ ਕੈਨੇਡਾ ਜਾ ਕੇ ਤੇਰੀ ਨੂੰਹ ਨਾਲ ਨਹੀਂ ਰਹਿਣਾ, ਮੈਂ ਅਲੱਗ ਰਹੂੰਗੀ, ਤਾਂ ਮੈਨੂੰ ਅਲੱਗ ਘਰ ਚਾਹੀਦਾ। ਤਾਂ ਇਹਨੇ ਫਿਰ ਆਪਦੇ ਦੋਸਤ ਮਿੱਤਰ ਨਾਲ ਸਾਜ਼ਬਾਜ਼ ਹੋ ਕੇ ਇਹ ਕੋਠੀ ਚੌਂਕੀ ਮਾਨ ਦੇ ਸਰਪੰਚ ਸਾਹਿਬ ਨੂੰ ਡੀਡ ਕਰ ਲਈ ਸੀ ਉਹਨਾਂ ਨਾਲ, ਤੇ ਉਹ ਡੀਡ ਦਾ ਵੀ ਇਹਦੇ ਮੁੰਡੇ ਨੂੰ ਪਤਾ ਲੱਗ ਗਿਆ ਸੀਗਾ। ਤੇ ਫਿਰ ਇਹਨਾਂ ਦੇ ਆਪਸ 'ਚ ਫਿਰ ਮੈਂ ਮੈਂ ਤੂੰ ਤੂੰ ਹੋਈ ਸੀ। ਤਾਂ ਫਿਰ ਇਹਦੇ ਮੁੰਡੇ ਨੇ ਇੱਥੇ ਆ ਕੇ ਕਲੇਸ਼ ਕੀਤਾ ਵੀ ਤੂੰ ਕੋਠੀ ਕਿਉਂ ਵੇਚਦਾ ਇਹਦਾ। ਫਿਰ ਭੱਜ ਗਿਆ ਇਹ ਚੋਰੀ ਬਾਹਰ ਉਹਨਾਂ ਤੋਂ ਪੈਸੇ ਲੈ ਕੇ। ਉਹਨਾਂ ਨੇ ਫਿਰ ਇਹ 'ਤੇ ਕੇਸ ਕਰਤਾ ਵੀ ਪੈਸੇ ਲੈ ਕੇ ਬਾਹਰ ਭੱਜ ਗਿਆ, ਸਾਨੂੰ ਰਜਿਸਟਰੀ ਨਹੀਂ ਕਰਵਾਈ। ਉਹ ਕੇਸ ਦੇ ਦੋ ਤਿੰਨ ਤਰੀਕਾਂ ਆਲਰੇਡੀ ਪੈ ਚੁੱਕੀਆਂ। ਤੇ ਹੁਣ ਇਹ ਮੁੰਡੇ ਦਾ ਇਹਦਾ ਕੋਈ ਕਸੂਰ ਨਹੀਂ, ਮੈਂ ਮੁੰਡੇ ਦੇ ਫੇਵਰ ਦੇ ਵਿੱਚ ਆ। ਮੁੰਡੇ ਦਾ ਵਿਚਾਰਾ ਬੁੜੇ ਦੀਆਂ ਕਰਤੂਤਾਂ ਦਾ ਸ਼ਿਕਾਰ ਹੋ ਚੁੱਕਿਆ, ਬੁੜਾ ਕਰੈਕਟਰ ਦਾ ਵੀ ਬਹੁਤ ਵਧੀਆ ਨਹੀਂ ਹੈਗਾ। ਤੇ ਜਿਹੜਾ ਇਹਦਾ ਮੁੰਡਾ ਵਾ, ਉਹਦੇ ਨਾਲ ਮੇਰੀ ਗੱਲਬਾਤ ਹੋਈ ਸੀ। ਮੈਂ ਇਹਨੂੰ ਕਿਹਾ ਸੀ, ਮੈਂ ਕੋਈ ਗੱਲ ਨਹੀਂ ਵੀ ਇਨਵੈਸਟੀਗੇਸ਼ਨ ਕਰੋ ਤੁਸੀਂ, ਕੋਈ ਗੱਲ ਨਹੀਂ ਵੀ ਬਾਅਦ ਚੋਂ ਬੈਠ ਕੇ ਗੱਲ ਕਰ ਲੈਂਦੇ। ਪਰ ਹੁਣ ਸਾਰੀ ਇਹ ਜਿਹੜੇ ਕਰ ਰਿਹਾ, ਸਾਡੀ ਐਸਐਚਓ ਨਹੀਂ ਸੁਣ ਰਿਹਾ, ਸਾਡੇ ਡੀਐਸਪੀ ਨਹੀਂ ਸੁਣ ਰਿਹਾ, ਸਾਡੀ ਐਮਐਲਏ ਨਹੀਂ ਸੁਣ ਰਿਹਾ। ਉਹ ਕਾਗਜ਼ਾਂ ਦੇ ਵਿੱਚ ਉਹ ਕਾਗਜ਼ਾਂ ਦੇ ਵਿੱਚ ਇਹਨਾਂ ਨੇ ਅਮਾਉਂਟ ਪਾਈ ਹੋਈ ਆ ਆਪਣੇ ਅਕਾਊਂਟਾਂ ਦੇ ਵਿੱਚ, ਉਹਨਾਂ ਕੋਲੇ ਵੀਡੀਓਜ਼ ਵਗੈਰਾ ਸਾਰਾ ਕੁਝ ਹੈਗਾ, ਪ੍ਰੂਫ ਹੈਗੇ ਨੇ। ਤੇ ਇਹ ਝੂਠ ਤੂਫਾਨ ਬੋਲ ਰਿਹਾ, ਕਹਿੰਦਾ ਮੈਂ ਇੱਥੇ ਹੈ ਨਹੀਂ ਸੀਗਾ। ਇਹ ਜਾਂਦਾ ਮਾਰਚ ਦੇ ਵਿੱਚ ਤੇ ਰਜਿਸਟਰੀ ਹੋਈ ਹੋਈ ਆ ਫਰਵਰੀ ਦੇ ਵਿੱਚ। ਚਲੋ ਉਹ ਅਦਾਲਤਾਂ ਦੇ ਕੰਮ ਨੇ, ਪ੍ਰੂਫ ਚੱਲਦੇ ਹੁੰਦੇ ਆ, ਉੱਥੇ ਕੋਈ ਕਹਾਣੀਆਂ ਤਾਂ ਚੱਲਦੀਆਂ ਨਹੀਂ ਹੁੰਦੀਆਂ। ਜੇ ਧੀ ਬਣਾ ਕੇ ਰੱਖਿਆ ਸੀ ਨਾ, ਤਾਂ ਫਿਰ ਧੀ ਵਾਲਿਆ ਸਿਸਟਮ ਰੱਖਣਾ ਸੀ, ਤੇ ਗਲਤ ਲੂਜ਼ ਮਤਲਬ ਕਰਨ ਲੱਗ ਗਿਆ ਸੀਗਾ। ਜਿਹੜੇ ਸੀਸੀਟੀਵੀ ਦੇ ਵਿੱਚ ਆ, ਦੋ ਨਹੀਂ, ਇਹਦੀਆਂ ਛੇ ਵੀਡੀਓਜ਼ ਨੇ ਜੋ ਸ਼ਰੇਆਮ ਦਿਖ ਰਿਹਾ ਕੌਣ ਲੇਡੀ ਆ, ਸਭ ਕੁਝ ਪਤਾ। ਮਤਲਬ ਹਜੇ ਤਾਂ ਚਲੋ ਪ੍ਰੈਸ ਰਿਪੋਰਟਰਾਂ ਕੋਲੇ ਹੈਗੀਆਂ ਨੇ ਸਾਰਿਆਂ ਕੋਲੇ, ਬਟ ਉਹਨਾਂ ਨੇ ਰਿਲੀਜ਼ ਹੀ ਦੋ ਤਿੰਨ ਕੀਤੀਆਂ ਨੇ। ਤੇ ਇਹਦੀਆਂ ਹਰਕਤਾਂ ਸਾਰੀਆਂ ਕੈਦ ਨੇ ਉਹਨਾਂ ਦੇ ਵਿੱਚ, ਕਿਹੜੇ ਕਿਸਮ ਦਾ ਬੁੜਾ ਇਹ, ਪਿਓ ਬਣਨ ਦੇ ਯੋਗ ਆ ਕਿ ਨਹੀਂ ਯੋਗ, ਉਹ ਵੀ ਸਾਰਾ ਕੁਝ ਪਤਾ ਲੱਗ ਰਿਹਾ। ਬਾਕੀ ਮੈਂ ਇਹੀ ਕਹਿਣਾ ਚਾਹੁੰਦੀ ਵੀ ਮੇਰਾ ਕਿਸੇ ਨਾਲ ਕੋਈ ਲੇਖਾ ਦੇਖਾ ਨਹੀਂ, ਨਾ ਇਹਦੇ ਨਾਲ ਕੋਈ ਲੇਖਾ ਦੇਖਾ, ਨਾ ਜਿਨ੍ਹਾਂ ਨੇ ਕੋਠੀ ਖਰੀਦੀ ਆ ਉਹਨਾਂ ਨਾਲ ਕੋਈ ਲੇਖਾ ਦੇਖਾ। ਇਹ ਜਾਣਨ ਉਹ ਜਾਣਨ, ਇਹੀ ਝੂਠੇ ਵਿਆਹ ਕਰਾ ਕੇ ਵੇਚਦਾ ਫਿਰਦਾ ਤੇ ਮੁੰਡੇ ਨੂੰ ਪਤਾ ਲੱਗ ਗਿਆ, ਹੁਣ ਹੁਣ ਆਹ ਚੀਜ਼ਾਂ ਕਰਦਾ ਫਿਰਦਾ। ਤੇ ਬਸ ਮੈਂ ਇੰਨਾ ਹੀ ਕਹਿਣਾ ਸੀ। ਤੇ ਜੇ ਮੇਰਾ ਇੱਕ ਪਰਸੈਂਟ ਵੀ ਕੋਈ ਲਿੰਕ ਜਾਂ ਕੋਈ ਵੀ ਪ੍ਰੂਫ ਇਹ ਦਿੰਦਾ ਵਾ ਵੀ ਜੇ ਇਹ ਇਸ ਵਿੱਚ ਮੇਰੀ ਕੋਈ ਇਨਵੋਲਵਮੈਂਟ ਹੈਗੀ ਆ, ਤਾਂ ਮੈਂ ਦੇਣਦਾਰ ਹਾਂ। ਸਤਿ ਸ਼੍ਰੀ ਅਕਾਲ ਜੀ।